ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵਧੀਆ, ਤੁਸੀਂ?
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਕਾਲਾ, ਪਿੰਡ ਮਹਿਲ ਖੁਰਦ ਦਾ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਵੀਰੇ ਮਹਿ- ਮਹਿਲ ਕਲਾਂ।
ਮਹਿਲ ਕਲਾਂ।
ਹਾਂਜੀ।
ਅਹ ਨੇੜੇ ਮਹਿਲ ਕਲਾਂ ਹੀ ਰਹਿ ਜਾਂਦਾ ਨਾ? ਮਹਿਲ ਕਲਾਂ ਤੋਂ ਤਕਰੀਬਨ ਢਾਈ ਦੋ ਕਿਲੋਮੀਟਰ।
ਹਾਂ, ਨੇੜੇ ਮਹਿਲ ਕਲਾਂ। ਹਾਂ ਹਾਂ, ਵਾ ਡੇਢ ਦੋ ਕਿਲੋਮੀਟਰ ਹੀ ਹੈ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲੋ ਜੀ।
ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅੜਤਾਲੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, ਹੋ ਗਏ ਤਿੰਨ ਦਿਨ ਹੋ ਗਏ ਵੀਰੇ ਸੂਈ ਨੂੰ।
ਕਦੋਂ ਸੂਈ ਹੈ ਬਾਈ? ਬੱਚਾ ਕੀ ਹੈ ਬਾਈ?
ਮਗਰ ਬੱਸਾ ਵੀਰੇ।
ਬੱਚਾ ਬਾਈ।
ਹਾਂਜੀ।
ਕਿੰਨਾ ਦੁੱਧ ਰੈਡੀ ਆ ਹੁਣ ਬੋਲੇ ਵਾਲਾ?
ਦੁੱਧ ਵੀਰੇ ਇਸ ਟਾਈਮ ਹੈਗਾਗਾ ਸੋਲਾਂ ਪੰਦਰਾਂ ਸੋਲਾਂ ਕਿਲੋ ਜਮਾ ਰੈਡੀ ਹੈਗਾ।
ਠੀਕ ਆ ਬਾਈ।
ਹਾਂਜੀ
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚਵਾਈ ਕਿਵੇਂ ਆ?
ਹਾਂਜੀ। ਚਵਾਈ ਵੀਰੇ ਇੱਕ ਨੰਬਰ, ਆਪਾਂ ਤਾਂ ਹਾਂ ਧਾਰਾ ਮਾਰ ਕੇ ਵੀ ਦਿਖਾ ਦਾਂਗੇ ਬਾਈ।
ਇੱਕ ਨੰਬਰ ਆ ਗਿਆ। ਠੀਕ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਮੱਝ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਆਰਡਰ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ। ਹਜੇ ਚਵਾਈ ਚ ਬਈ ਦੁਪਹਿਰ ਦੇ ਦਾ ਟਾਈਮ ਵੀਡੀਓ ਕਵਰ ਕਰਨ ਦਾ ਬਾਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਏ, ਇੱਕ ਵੱਜ ਗਿਆ ਮੰਨ ਕੇ ਚਲੋ ਬਈ।
ਹਾਂਜੀ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚਵਾਈ ਚ ਵੀ ਚੰਗੀ ਆ।
ਹਾਂ ਜੀ, ਚਵਾਈ ਵੀਰੇ ਇੱਕ ਨੰਬਰ, ਆਪਣੀ ਭੂਰ ਸਾਹਿਬ ਦੇ ਸਾਰੀ ਗਾਰੰਟੀ ਹੈ ਵੀਰੇ।
ਬਾਕੀ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾ। ਠੀਕ ਆ ਬਾਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਵੀਰੇ ਆਪਾਂ ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਮਾਣ ਤਾਣ ਛੋੜ ਛੱਪਾ ਹੋ ਜੂ ਵੀਰੇ।
ਮਾਨਤਾਨ ਹੋ ਜੂ? ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ ਬਾਈ, ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ ਗਾ। ਜੇਰ ਜੂਰ ਡਨ।
ਹਾਂ ਜੀ ਹਾਂ, ਜੇਰ ਦੀ ਆਪਣੇ ਲਈ ਵੀਡੀਓ ਪਈ ਆ ਮੋੜ,
ਠੀਕ ਠੀਕ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਆਰਡਰ ਬਈ ਕਮਾਲ ਦਾ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ ਨੇ। ਚਾਰੇ ਥਣ ਪੀੜੀ ਦੇ ਪਾਵੇ ਵਰਗੇ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮਾਰ ਦੇ ਬਈ ਧਾਰਾਂ, ਕੋਈ ਚੱਕਰ ਨਹੀਂ ਆ।
ਧਾਰਾਂ ਆਪਾਂ ਮਾਰ ਕੇ ਦਿਖਾ ਦਾਂਗੇ।
ਲੈ ਬਾਈ, ਠੰਡੀ ਸੀਲ ਆ, ਭੋਰਾ ਨਹੀਂ ਹਿੱਲੀ। ਚੋਣ ਦੇਖੋ, ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ ਆ, ਚਵਾਈ ਬੜੀ ਚੰਗੀ ਆ।
ਹਾਂ ਜੀ ਹਾਂ, ਚੋਣ ਤਾਂ ਬਹੁਤ ਚੰਗਾ ਬਈ, ਥਣ ਬਾਹਲਾ ਕੰਮ ਦਾ ਨਾ ਵੀ ਚੋਣ ਤਾਂ
ਹਾਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚਵਾਈ ਨੰਬਰ ਵਨ ਵਾਲਾ, ਕਿਆ ਬਾਤ ਆ। ਚੋਣ ਦੇਖੋ ਬਾਈ, ਗੰਨੇ ਵਰਗੀ ਧਾਰ ਆ, ਕਿਆ ਬਾਤ। ਬਸ ਬਾਈ ਓਕੇ। ਤੇ ਹਾਂ ਠੀਕ ਆ ਬਾਈ।
ਠੰਡੀ ਹੰਸੀਲਾ ਬਾਈ ਬਾਹਲੀ ਆ ਜਮਾਂ ਹੀ, ਨਿਆਣਾ ਨੂਣਾ ਦੀ ਕੋਈ ਲੋੜ ਨਹੀਂ।
ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।